ਦੇਸ਼ ਭਰ ਚ ਹੋਲੀ ਦਾ ਤਿਹਾਰ ਬੜੀ ਤੁਮਤਮ ਦੇ ਨਾਲ ਮਨਾਇਆ ਜਾ ਰਿਹਾ ਔਰ ਇਸ ਵਕਤ ਅਸੀਂ ਮਹਾਲੀ ਦੀ 3B2 ਮਾਰਕੀਟ ਦੇ ਵਿੱਚ ਖੜੇ ਹੋਇਆ ਇਹ ਉਹੀ 3B2 ਮਾਰਕੀਟ ਹੈ ਜਿੱਥੇ ਅਕਸਰ ਹੀ ਲੋਕ ਘੁੰਮਣ ਦੇ ਲਈ ਆਉਂਦੇ ਨੇ ਇਸ ਨੂੰ ਗੇੜੀ ਰੂਟ ਵੀ ਕਿਹਾ ਜਾਂਦਾ ਹੈ ਸ਼ਾਮ ਨੂੰ ਇੱਥੇ ਅਕਸਰ ਰੌਣਕਾਂ ਲੱਗਦੀਆਂ ਨੇ ਪਰ ਖਾਸ ਤੌਰ ਤੇ ਹੋਲੀ ਦੇ ਤਿਹਾਰ ਵਾਲੇ ਦਿਨ ਪੁਲਿਸ ਚੌਕਸ ਨਜ਼ਰ ਆ ਰਹੀ ਹੈ ਜਿਹੜਾ ਰਸਤਾ ਹੈ 3B2 ਮਾਰਕੀਟ ਦਾ ਉੱਥੇ ਬੈਰੀਕੇਟਿੰਗ ਲਾ ਕੇ ਪੱਕੇ ਤੌਰ ਤੇ ਰਸਤਾ ਬੰਦ ਕਰ ਦਿੱਤਾ ਗਿਆ ਤਸਵੀਰਾਂ ਦਿਖਾਵਾਂਗੇ 3ਵੀਂ ਟੂ ਮਾਰਕੀਟ ਦੀਆਂ ਪੁਲਿਸ ਚੌਕਸ ਨਜ਼ਰ ਆ ਰਹੀ ਹੈ ਪਾਰੀ ਫੋਰਸ ਤਨਾਤ ਕਰ ਦਿੱਤੀ ਗਈ ਹੈ ਤਾਂ ਜੋ ਹੁੱਲਣ ਬਾਜ਼ਾ ਤੋਂ ਬਚਿਆ ਜਾ ਸਕੇ ਪਹਿਲਾਂ ਦਿਖਾ ਦਈਏ ਤੁਹਾਨੂੰ ਤਸਵੀਰਾਂ ਇਹ ਰਸਤਾ ਹੈ ਅੰਦਰ ਐਂਟਰ ਹੋਣ ਦਾ ਇੱਥੇ ਵੀ ਜਿਹੜੀ ਪੁਲਿਸ ਵੱਲੋਂ ਬੈਰੀਕੇਟਿੰਗ ਕਰ ਦਿੱਤੀ ਗਈ ਹੈ ਔਰ ਦੂਜੇ ਪਾਸੇ ਇਹ ਇੱਕ ਪਾਸੇ ਦੀਆਂ ਤੁਸੀਂ ਤਸਵੀਰਾਂ ਦੇਖ ਰਹੇ ਹੋ ਪ੍ਰੋ ਪੰਜਾਬ ਟੀਵੀ ਤੇ ਔਰ ਇਸ ਦੇ ਨਾਲ ਹੀ ਜਿਹੜਾ ਦੂਸਰੇ ਪਾਸੇ ਰਸਤਾ ਹੈ ਕੈਮਰਾਮੈਨ ਜਸ਼ਨ ਨੂੰ ਕਹਾਵਾਂਗਾ ਵੀ ਤਸਵੀਰਾਂ ਜਿਹੜੀਆਂ ਦਿਖਾਈਆਂ ਜਾਣ ਇਹ ਕੈਮਰੇ ਜ਼ਰੀਏ ਤੁਸੀਂ ਦੇਖ ਸਕਦੇ ਹੋ ਦੂਜੇ ਪਾਸੇ ਵੀ ਜਿਹੜਾ ਰਸਤਾ ਹੈ ਉੱਥੇ ਵੀ ਪੁਲਿਸ ਨੇ ਬੈਰੀਕੇਡਿੰਗ ਕਰਕੇ ਪੱਕੇ ਤੌਰ ਤੇ ਰਸਤਾ ਬੰਦ ਕੀਤਾ ਹੋਇਆ ਹੈ ਔਰ ਉਸ ਦੇ ਸਾਹਮਣੇ ਜਿਹੜਾ ਰਸਤਾ 3B2 ਦੀ ਬੈਕ ਸਾਈਡ ਤੇ ਜਾਂਦਾ ਉੱਥੇ ਵੀ ਬੈਰੀਕੇਡਿੰਗ ਕੀਤੀ ਹੋਈ ਹੈ ਔਰ ਇੱਕ ਹੋਰ ਤੁਹਾਨੂੰ ਤਸਵੀਰ ਜਿਹੜੀ ਦਿਖਾਣੇ ਆ ਕਿ ਜਿਹੜਾ ਇੱਕ ਹੋਰ ਰਸਤਾ ਹੈ ਉੱਥੇ ਵੀ ਬੈਰੀਕੇਡਿੰਗ ਕੀਤੀ ਹੋਈ ਹੈ ਤੇ ਚਾਰੇ ਪਾਸੇ ਬੈਰੀਕੇਡਿੰਗ ਪੁਲਿਸ ਨੇ ਕੀਤੀ ਹੋਈ ਹੈ ਤਾਂ ਜੋ ਕਿਸੇ ਵੀ ਤਰ੍ਹਾਂ ਦੀ ਹੁੱਲੜਬਾਜ਼ੀ ਨਾ ਹੋਵੇ ਔਰ ਗੱਡੀਆਂ ਪੁਲਿਸ ਦੀਆਂ ਖਾਸ ਤੌਰ ਤੇ ਇਸ ਮਾਰਕੀਟ ਦੇ ਵਿੱਚ ਜਿੱਥੇ ਨੌਜਵਾਨ ਪੀੜ੍ਹੀ ਸ਼ਾਮ ਨੂੰ ਆਪਣੀਆਂ ਗੱਡੀਆਂ ਲੈ ਕੇ ਮਹਿੰਗੀਆਂ-ਵਹਿੰਗੀਆਂ ਗੱਡੀਆਂ ਲੈ ਕੇ ਜੇੜੀ ਮਾਰਦੇ ਆ ਤੇ ਉੱਥੇ ਹੀ ਹੁਣ ਇਸ ਜੇੜੀ ਰੂਟ ਤੇ ਪੁਲਿਸ ਦੀਆਂ ਗੱਡੀਆਂ ਘੁੰਮਦਿਆਂ ਹੋਈਆਂ ਨਜ਼ਰ ਆ ਰਹੀਆਂ ਨੇ ਤੁਸੀਂ ਦੇਖੋ ਇਹ ਪੁਲਿਸ ਦੀਆਂ ਗੱਡੀਆਂ ਨੇ ਔਰ ਇਸ ਮਾਰਕੀਟ ਦੇ ਵਿੱਚ ਗੱਡੀਆਂ ਘੁੰਮਦਿਆਂ ਹੋਈਆਂ ਨਜ਼ਰ ਆ ਰਹੀਆਂ ਨੇ ਤੇ ਖਾਸ ਤੌਰ ਤੇ ਨੌਜਵਾਨਾਂ ਦੀ ਗੱਲ ਕਰੀਏ ਤਾਂ ਇੱਕ ਉਤਸ਼ਾਹ ਹੈ ਅੱਜ ਦੇ ਦਿਨ ਨੂੰ ਲੈ ਕੇ ਪਰ ਨੌਜਵਾਨ ਵੀ ਡਰੇ ਹੋਏ ਨੇ ਭਾਵੇਂ ਉਹ ਕੁੜੀਆਂ ਹੋਣ ਭਾਵੇਂ ਮੁੰਡੇ ਹੋਣ ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਪੁਲਿਸ ਦੀਆਂ ਗੱਡੀਆਂ ਇਸ ਜੇੜੀ ਰੂਟ ਤੇ ਗੱਡੀਆਂ ਪੁਲਿਸ ਦੀਆਂ ਘੁੰਮਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਹੱਥ ਦੇ ਵਿੱਚ ਜਿਹੜੀਆਂ ਪੁਲਿਸ ਨੇ ਡਾਂਗਾ ਫੜੀਆਂ ਹੋਈਆਂ ਨੇ ਤੇ ਖਾਸ ਤੌਰ ਤੇ ਜਿਹੜੇ ਹੁੱਲੜਬਾਜ਼ ਨੇ ਉਹ ਕਿਸੇ ਵੀ ਤਰ੍ਹਾਂ ਦੀ ਹੁੱਲੜਬਾਜ਼ੀ ਨਾ ਕਰਨ ਪੁਲਿਸ ਵੱਲੋਂ ਤਿੱਖੀ ਨਜ਼ਰ ਰੱਖੀ ਜਾ ਰਹੀ ਹੈ ਐਸ ਐਚਓ ਨੇ ਮਟੌਰ ਥਾਣੇ ਦੇ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਜਿਹੜੀ ਕੋਸ਼ਿਸ਼ ਕਰਾਂਗੇ ਗੱਬਰ ਸਿੰਘ ਨੇ ਅਸੀਂ ਗੱਲਬਾਤ ਕਰਦੇ ਹਾਂ ਤਾਂ ਜਿਹੜੀ ਤਿੱਖੀ ਨਜ਼ਰ ਹੈ ਪੁਲਿਸ ਵੱਲੋਂ ਰੱਖੀ ਜਾ ਰਹੀ ਹੈ ਗੱਲਬਾਤ ਕਰਦੇ ਹਾਂ ਐਸ ਐਚਓ ਨੇ ਸਾਡੇ ਨਾਲ ਕਿਵੇਂ ਦੀ ਜਿਹੜੀ ਨਿਗਰਾਨੀ ਰੱਖੀ ਜਾ ਰਹੀ ਹੈ 3B2 ਦੀ ਮਾਰਕੀਟ ਹੈ ਇੱਥੇ ਅਕਸਰ ਹੀ ਰੌਣਕਾਂ ਲੱਗੀਆਂ ਨਜ਼ਰ ਆਉਂਦੀਆਂ ਨੇ ਪਰ ਅੱਜ ਹੋਲੀ ਦਾ ਤਿਉਹਾਰ ਹੈ ਕਿਵੇਂ ਜਿਹੜੀ ਨਜ਼ਰ ਰੱਖੀ ਜਾ ਰਹੀ ਹੈ ਤੁਹਾਡੇ ਵੱਲੋਂ ਦੇਖੋ ਜੀ ਹੁੱਲੜ ਬਾਜੀ ਤਾਂ ਬਰਦਾਸ਼ਤ ਨਹੀਂ ਹੋਣੀ ਨਾ ਕਰੀਏ ਨਾ ਕਰਨ ਦੇਣੀ ਇਹਨਾਂ ਨੂੰ ਠੀਕ ਹੈ ਸਾਡੇ ਅਫਸਰਾਂ ਵੱਲੋਂ ਸਪੈਸ਼ਲ ਹਦਾਇਤਾਂ ਕਿ ਕੋਈ ਵੀ ਹੁੱਲੜ ਬਾਜ ਬਖਸ਼ਣਾ ਨਹੀਂ ਹੈਗਾ ਕਿਉਂਕਿ ਆਹ ਹੋਲੀ ਦੇ ਤਿਉਹਾਰ ਤੇ ਅਗਲੇ ਖੁਸ਼ੀਆਂ ਭਰੇ ਤਿਉਹਾਰ ਆਪਣੇ ਪਰਿਵਾਰ 'ਚ ਮਨਾਉਣ ਜਦੋਂ ਕਿਸੇ ਦੂਜੇ ਨੂੰ ਪਰੇਸ਼ਾਨੀ ਹੁੰਦੀ ਆ ਫਿਰ ਹੁੱਲੜਵਾਜੀ ਹੁੰਦੀ ਆ ਇਹ ਰਸਤਾ ਸਾਰਾ ਬੰਦ ਕੀਤਾ ਮੈਂ ਦੇਖਿਆ ਬੈਰੀਕੇਟਿੰਗ ਕੀਤੀ ਹੋਈ ਆ ਚਾਰੇ ਪਾਸੇ ਮਾਰਕੀਟ ਬੰਦ ਤਾਂ ਇੱਥੇ ਆਪਣਾ ਆ ਕੇ ਮੁੜ ਕੇ ਇੱਥੇ ਕੋਈ ਨਸ਼ਾ ਕਰਕੇ ਆਊਗਾ ਕਿਸੇ ਨਾਲ ਲੜੂਗਾ ਇਸ ਕਰਕੇ ਆਪਣੇ ਇਹ ਪਰਿਵਾਰਕ ਤਿਹਾਰ ਆ ਪਰਿਵਾਰ ਨਾਲ ਮਨਾਉਣ ਇੱਥੇ ਦੂਜਾ ਗਰੁੱਪ ਦੂਜੇ ਗਰੁੱਪਾਂ ਨਾਲ ਕਰਕੇ ਫਿਰ ਲੜਾਈ ਹੁੰਦੀ ਆ ਉਹ ਮੈਂ ਇੱਥੇ ਨਾ ਹੋਣ ਦੇਣੀ ਆ ਨਾ ਹੋਈ ਆ ਕਦੇ ਇਸ ਕਰਕੇ ਕੱਲ ਬੱਚਿਆਂ ਆਪਣੀਆਂ ਕੁੜੀਆਂ ਹੋਰ ਆਪਣੇ ਆਪਸ ਮਨਾਉਣ ਤਿਹਾਰ ਕੋਈ ਗੱਲ ਨਹੀਂ ਮੈਂ ਤੇ ਦੇਖ ਰਿਹਾ ਕੁੜੀਆਂ ਵੀ ਲਗਾਤਾਰ ਪਹੁੰਚ ਰਹੀਆਂ ਨੇ ਗੱਡੀਆਂ ਦੇ ਵਿੱਚ ਮੁੰਡੇ ਵੀ ਪਹੁੰਚ ਰਹੇ ਨੇ ਇੱਥੇ ਅਕਸਰ ਘਟਨਾਵਾਂ ਵਾਪਰ ਜਾਂਦੀਆਂ ਨੇ ਤੁਹਾਡੇ ਵੱਲੋਂ ਕਿਵੇਂ ਨਜ਼ਰ ਰੱਖੀ ਜਾ ਰਹੀ ਹੈ ਔਰ ਕਿਵੇਂ ਸਮਝਾਇਆ ਜਾ ਰਿਹਾ ਇੱਥੇ ਸਰਦਾਰ ਸਾਹਿਬ ਕਿਹੜੀ ਇੱਕ ਸਾਲ ਦੇ ਵਿੱਚ ਕਿਹੜੀ ਘਟਨਾ ਵਾਪਰੀ ਹੈ ਮੈਨੂੰ ਦੱਸ ਦਿਓ ਨਾ ਤਾਂ ਕੋਈ ਵਾਪਰੀ ਹੈ ਨਾ ਵਾਪਰਨ ਦੇਣੀ ਆ ਪਿਛਲੀ ਹੋਲੀ ਨੂੰ ਮੈਂ ਇੱਥੇ ਸੀ ਹੁਣ ਵੀ ਇੱਥੇ ਆ ਠੀਕ ਆ ਇੱਕ ਸਿੰਗਲ ਵੀ ਵਾਰਦਾਤ ਨਹੀਂ ਹੋਈ ਨਾ ਹੋਣੀ ਆ ਕਿਉਂਕਿ ਅਸੀਂ ਪੂਰਾ ਮਸਤੈਦੀ ਨਾਲ ਲੱਗੇ ਹੋਏ ਆ ਠੀਕ ਹੈ ਜੀ ਮਾਰਕੀਟ ਅਸੀਂ ਕਿਵੇਂ ਜਾ ਰਿਹਾ ਤੁਹਾਡੇ ਵੱਲੋਂ ਤੁਸੀਂ ਮੈਂ ਦੇਖ ਰਿਹਾ ਹਾਂ ਤਾਂ ਦੇ ਵੇ ਡਾਂਗਾ ਵੀ ਫੜੀਆਂ ਇਹ ਤਾਂ ਸਿਰਫ ਤੇ ਸਿਰਫ ਇਹ ਮਾੜੇ ਬੰਦਿਆਂ ਨੂੰ ਦਿਖਾਉਣ ਨੂੰ ਆ ਜੀ ਠੀਕ ਹੈ ਜੀ ਇਹਦੇ ਡੰਡਾ ਫੜਿਆ ਡੰਡਾ ਮਾਰਨੇ ਨੂੰ ਨਹੀਂ ਹੈਗਾ ਇਹ ਸਿਰਫ ਦਿਖਾਉਣ ਨੂੰ ਆ ਕਿਸ ਨੇ ਓਲੰਗਣਾ ਕੀਤੀ ਹੈ ਸਵੇਰ ਦੀ ਕੀ ਕੀ ਹਾਂ ਲੰਗੜਾ ਜਿਹੜਾ ਕਰਦਾ ਕੋਈ ਟ੍ਰੈਫਿਕ ਤਿੰਨ ਤਿੰਨ ਜਾਨੇ ਚੜੇ ਆ ਉਹ ਬੌਂਡ ਕਰ ਰਹੇ ਆ ਫੁੱਲੜਵਾਜਾ ਅਸੀਂ ਰਾਉਂਡ ਅਪ ਕਰਕੇ ਨਾਲ ਲਾਦੀ ਥਾਣੇ ਭੇਜ ਰਹੇ ਆ ਜੀ ਉੱਥੇ ਸਾਡੀਆਂ ਟੀਮਾਂ ਬੈਠੀਆਂ ਜਿਹੜੇ ਬਾਕੀ ਛੋਟੇ ਬੱਚੇ ਆ 17 18 ਸਾਲ ਦੇ ਉਹਨਾਂ ਨੂੰ ਬੁਲਾ ਕੇ ਉਹਨਾਂ ਦੇ ਪੇਰੈਂਟਸ ਨੂੰ ਬੁਲਾਇਆ ਬੁਲਾ ਕੇ ਉਹਨਾਂ ਦੇ ਸਪੁਰਦ ਕਰਾਂਗੇ ਨਾਲੇ ਸਮਝਾਵਾਂਗੇ ਵੀ ਬੱਚਿਆਂ ਦੀ ਲਾਈਫ ਪਈ ਆ ਸਾਰੀ ਜੇ ਹੁਣੇ ਇਹਨਾਂ ਦੀ ਲਾਈਫ ਖਰਾਬ ਹੋ ਗਈ ਫਿਰ ਅੱਗੇ ਕੀ ਕਰਨਗੇ ਠੀਕ ਹੈ ਜੀ ਕਿਵੇਂ ਕਿਵੇਂ ਦੀ ਕਾਰਵਾਈ ਕਰ ਰਹੇ ਹੋ ਤੁਸੀਂ ਦੇਖੋ ਜੀ ਪ੍ਰिवेंशन ਐਕਸ਼ਨ ਹੈਗਾ ਤੇ ਉਹ ਦੇਖ ਲੈਂਦੇ ਆ ਬੱਚਿਆਂ ਦਾ ਅਸੀਂ ਤਾਂ ਚਾਹੁੰਦੇ ਆ ਵੀ ਫੜ ਕੇ ਰਾਉਂਡ ਅਪ ਕਰਕੇ ਪੇਰੈਂਟਸ ਨੂੰ ਬੁਲਾ ਕੇ ਇਹਨਾਂ ਦਾ ਦਿਨ ਗੱਢੀਏ ਕਿਉਂਕਿ ਇਹ ਕੋਈ ਨੁਕਸਾਨ ਆਪਣਾ ਕਰਨਗੇ ਜਾਂ ਕਿਸੇ ਦਾ ਕਰਨਗੇ ਇਸ ਕਰਕੇ ਪੇਰੈਂਟਸ ਲਈ ਪਬਲਿਕ ਲਈ ਅਸੀਂ ਫਾਇਦੇ ਦਾ ਹੀ ਕੰਮ ਕਰ ਰਹੇ ਆ ਠੀਕ ਹੈ ਜੀ ਉਏ ਉਹਨਾਂ ਦਾ ਨੁਕਸਾਨ ਨਹੀਂ ਕਰ ਰਹੇ ਜਿਹੜੇ ਜੋ ਬੱਚੇ ਤੇਜ਼ ਰਫਤਾਰੀ ਨਾਲ ਉਹਨਾਂ ਨੂੰ ਰੋਕਦੇ ਆ ਉਹਨਾਂ ਨੂੰ ਜੇ ਕਾਗਜ਼ ਪੱਤਰ ਨਹੀਂ ਹੈਗੇ ਮੋਟਰਸਾਈਕਲ ਖੜਾਰੇ ਬਾਂਡ ਕਰ ਰਹੇ ਆ ਬਾਕੀ ਬੱਚਿਆਂ ਨੂੰ ਬੁਲਾ ਕੇ ਉਹਨਾਂ ਦੇ ਪੇਰਾਂ ਨੂੰ ਉਹਨਾਂ ਦੇ ਹਵਾਲੇ ਕਰੀ ਜਾਂਦੇ ਆ ਜੇ ਨੁਕਸਾਨ ਹੀ ਹੋ ਗਿਆ ਬੱਚਿਆਂ ਦਾ ਫਿਰ ਪੇਰਾਂਸ ਨੇ ਕੀ ਖੱਟ ਲੈਣਗੇ ਜੀ ਦੱਸੋ ਖਾਸ ਤੌਰ ਤੇ ਮੁਹਾਲੀ ਨਿਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ ਜਿਨ੍ਹਾਂ ਦੇ ਮਾਪਿਆਂ ਦੇ ਬੱਚੇ ਜਿਹੜੇ ਨੇ ਉਹ ਇਸ ਤਰ੍ਹਾਂ ਇੱਥੇ ਹੋਲੀ ਮਨਾਉਣ ਦੇ ਲਈ ਪਹੁੰਚ ਰਹੇ ਮੈਂ ਸਾਰੇ ਪੇਰਾਂ ਨੂੰ ਇਹੀ ਮਤਲਬ ਕਹਿਣਾ ਚਾਹੁੰਦਾ ਵੀ ਤਿਹਾਰ ਆ ਖੁਸ਼ੀਆਂ ਦਾ ਤਿਹਾਰ ਆ ਪਰਿਵਾਰ ਚ ਮਨਾਉਣਾ ਠੀਕ ਆ ਬੱਚੇ ਜਦੋਂ ਬਾਹਰ ਆ ਰਹੇ ਆ ਫਿਰ ਗਰੁੱਪ ਦੇ ਵਿੱਚ ਜਾ ਕੇ ਕੋਈ ਗਰੁੱਪ ਦਾ ਇੱਕ ਬੰਦਾ ਵੀ ਹੁੱਲੜਵਾਜੀ ਕਰਨ ਲੱਗ ਗਿਆ ਤੇ ਸਾਰੇ ਗਰੁੱਪ ਆ ਜਿਹੜਾ ਮਾੜਾ ਕਹਿਲਾਇਆ ਜਾਊਗਾ ਜਿਹੜੀਆਂ ਫੈਮਲੀਆਂ ਆਈਆਂ ਅਸੀਂ ਫੈਮਲੀ ਨੂੰ ਕੁਝ ਨਹੀਂ ਕਹਦੇ ਫੈਮਲੀਆਂ ਆ ਰਹੀਆਂ ਲੇਡੀਜ਼ ਆ ਰਹੇ ਆ ਬੱਚੇ ਆ ਰਹੇ ਜੈਂਟ ਸਾਰੇ ਫੈਮਲੀ ਨਾਲ ਮਨਾਉਣ ਖੁਸ਼ੀਆਂ ਦਾ ਤਿਹਾਰ ਆ ਮਨਾਉਣ ਪਰ ਜਿਹੜੀ ਹੁੱਲੜਵਾਜੀ ਆ ਇਹ ਤਾਂ ਕੋਈ ਦੇਖੋ ਜੀ ਤਿਹਾਰ ਆ ਇਹ ਖੁਸ਼ੀ ਦਾ ਇਹ ਨਾ ਕੇ ਦੂਜੇ ਨੂੰ ਕਿਸੇ ਨੂੰ ਪਰੇਸ਼ਾਨ ਕਰਨਾ ਠੀਕ ਹੈ ਜੀ ਇਸ ਕਰਕੇ ਅਸੀਂ ਪ੍ਰੋਪਰ ਬੈਰੀਗੇਟਿੰਗ ਕੀਤੀ ਆ ਨਾਕੇ ਲਾਏ ਆ ਤੇ ਪਬਲਿਕ ਨੂੰ ਅਸੀਂ ਕਹਿ ਰਹੇ ਆ ਜਾਓ ਆਪਣਾ ਘਰੋ ਘਰ ਤਿਹਾਰ ਇਹ ਪਰਿਵਾਰਕ ਤਿਹਾਰਾ ਲੋਕਾਂ ਨੂੰ ਪਰੇਸ਼ਾਨ ਕਰਨ ਵਾਲਾ ਤਿਹਾਰ ਨਹੀਂ ਹੈਗਾ ਜੀ। ਸ਼ੁਕਰੀਆ। ਸੋ ਇਹ ਸਾਡੇ ਨਾਲ ਮਟੌਰ ਥਾਣੇ ਦੇ ਐਸ ਐਚ ਓ ਗੱਬਰ ਸਿੰਘ ਜੀ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਔਰ 3B2 ਮਾਰਕੀਟ ਦੀਆਂ ਇਹ ਤਸਵੀਰਾਂ ਨੇ ਜਿੱਥੇ ਪੁਲਿਸ ਚੌਕਸ ਨਜ਼ਰ ਆ ਰਹੀ ਹੈ ਔਰ ਗੱਡੀਆਂ ਦੇਖੋ ਤੁਸੀਂ ਕਿਸ ਤਰ੍ਹਾਂ ਇਸ ਮਾਰਕੀਟ ਦੇ ਵਿੱਚ ਘੁਮਾਈਆਂ ਜਾ ਰਹੀਆਂ ਨੇ ਤੇ ਔਰ ਇਹ ਸ਼ਰਾਰਤੀ ਅੰਸਰਾਂ ਤੇ ਖਾਸ ਤੌਰ ਤੇ ਤਿਆਰ ਰੱਖਿਆ ਜਾ ਰਿਹਾ ਹੈ ਕਿ ਕਿਸੇ ਵੀ ਤਰ੍ਹਾਂ ਦੀ ਹੁੱਲੜਬਾਜ਼ੀ ਖਿਰਾਤ ਅੰਸਰ ਨਾ ਕਰਦੇ ਹੋਏ ਨਜ਼ਰਾਨਾ ਬੈਰੀਕੇਡਿੰਗ ਮਾਰਕੀਟ ਦੇ ਵਿੱਚ ਚਾਰੇ ਪਾਸੇ ਕੀਤੀ ਹੋਈ ਹੈ ਇੱਕ ਸਪੱਸ਼ਟ ਹੀ ਤਸਵੀਰ ਦਿਖਾਵਾਂਗੇ ਇਹ ਵੀ ਪੁਲਿਸ ਵੱਲੋਂ ਬੈਰੀਕੇਡਿੰਗ ਕੀਤੀ ਹੋਈ ਹੈ ਔਰ ਵੱਡੀ ਫੋਰਸ 3B2 ਮਾਰਕੀਟ ਦੇ ਵਿੱਚ ਪੁਲਿਸ ਦੀ ਨਜ਼ਰ ਆ ਰਹੀ ਆ ਔਰ ਇੱਕ ਪਾਸੇ ਦੀਆਂ ਇਹ ਤਸਵੀਰਾਂ ਬੈਰੀਕੇਡਿੰਗ ਦੀਆਂ ਔਰ ਇਸ ਦੇ ਬਿਲਕੁਲ ਸਾਹਮਣੇ ਜਿੱਥੋਂ ਗੱਡੀਆਂ ਨੌਜਵਾਨ ਜਾਂ ਜੋ ਵੀ ਇੱਥੇ ਘੁੰਮਣ ਆਂਦਾ ਉਹਨਾਂ ਵੱਲੋਂ ਇੱਥੋਂ ਕਾਰ ਪਾਰਕਿੰਗ ਕੀਤੀ ਜਾਂਦੀ ਹੈ ਤਾਂ ਇਹ ਰਸਤਾ ਇੰਟਰਸ ਦਾ ਹੈ ਤੇ ਇਸ ਰਸਤੇ ਨੂੰ ਵੀ ਪੂਰੀ ਤਰ੍ਹਾਂ ਬੰਦ ਕੀਤਾ ਹੋਇਆ ਹਾਲਾਂਕਿ ਨੌਜਵਾਨ ਦੇ ਵਿੱਚ ਇਹ ਡਰ ਦਾ ਮਾਹੌਲ ਹੈ ਕਿ ਜਿਸ ਤਰੀਕੇ ਨਾਲ ਪੁਲਿਸ ਵੱਲੋਂ ਚੌਕਸੀ ਵਰਤੀ ਜਾ ਰਹੀ ਹੈ ਪਰ ਪੁਲਿਸ ਦਾ ਇਹੋ ਕਹਿਣਾ ਹੈ ਕਿ ਜੇ ਹੋਲੀ ਦਾ ਤਿਉਹਾਰ ਮਨਾਉਣਾ ਹੈ ਤਾਂ ਉਹ ਆਪਣੇ ਪਰਿਵਾਰ ਦੇ ਨਾਲ ਰਲ ਕੇ ਮਨਾਉਣ ਇਸ ਤਰ੍ਹਾਂ ਮਾਰਕੀਟ ਦੇ ਵਿੱਚ ਆ ਕੇ ਕਿਸੇ ਵੀ ਤਰ੍ਹਾਂ ਦੀ ਹੁੱਲੜਬਾਜ਼ੀ ਨਾ ਕਰਨ ਤਾਂ ਤੁਸੀਂ ਦੇਖੋ ਇਹਨਾਂ ਤਸਵੀਰਾਂ ਦੇ ਵਿੱਚ ਇਹ ਗੱਡੀਆਂ ਨੂੰ ਰੋਕ ਕੇ ਤਲਾਸ਼ੀ ਵੀ ਕਿੱਥੇ ਪਾਸੇ ਦੀਆਂ ਤੁਸੀਂ ਤਸਵੀਰਾਂ ਦੇਖ ਰਹੇ ਹੋ ਪਰ ਪੰਜਾਬ ਟੀਵੀ ਤੇ ਔਰ ਇਸ ਦੇ ਨਾਲ ਹੀ ਜਿਹੜਾ ਦੂਸਰੇ ਪਾਸੇ ਰਸਤਾ ਹੈ ਕੈਮਰਾਮੈਨ ਜਸ਼ਨ ਨੂੰ ਕਹਾਵਾਂਗਾ ਵੀ ਤਸਵੀਰਾਂ ਜਿਹੜੀਆਂ ਦਿਖਾਈਆਂ ਜਾਣ ਇਹ ਕੈਮਰੇ ذریعے ਤੁਸੀਂ ਦੇਖ ਸਕਦੇ ਹੋ ਦੂਜੇ ਪਾਸੇ ਵੀ ਜਿਹੜਾ ਰਸਤਾ ਹੈ ਉੱਥੇ ਵੀ ਪੁਲਿਸ ਨੇ ਬੈਰੀਗੇਟਿੰਗ ਕਰਕੇ ਪੱਕੇ ਤੌਰ ਤੇ ਰਸਤਾ ਬੰਦ ਕੀਤਾ ਹੋਇਆ ਔਰ ਉਸ ਦੇ ਸਾਹਮਣੇ ਜਿਹੜਾ ਰਸਤਾ 3B2 ਦੀ ਬੈਕ ਸਾਈਡ ਤੇ ਜਾਂਦਾ ਉੱਥੇ ਵੀ ਬੈਰੀਗੇਟਿੰਗ ਕੀਤੀ ਹੋਈ ਆ ਔਰ ਇੱਕ ਹੋਰ ਤੁਹਾਨੂੰ ਤਸਵੀਰ ਜਿਹੜੀ ਦਿਖਾਣੇ ਆ ਕਿ ਜਿਹੜਾ ਇੱਕ ਹੋਰ ਰਸਤਾ ਉੱਥੇ ਵੀ ਬੈਰੀਕੇਡਿੰਗ ਕੀਤੀ ਹੋਈ ਹੈ ਤੇ ਚਾਰੇ ਪਾਸੇ ਬੈਰੀਕੇਡਿੰਗ ਪੁਲਿਸ ਨੇ ਕੀਤੀ ਹੋਈ ਹੈ ਤਾਂ ਜੋ ਕਿਸੇ ਵੀ ਤਰ੍ਹਾਂ ਦੀ ਹੁੱਲੜਬਾਜ਼ੀ ਨਾ ਹੋਵੇ ਔਰ ਗੱਡੀਆਂ ਪੁਲਿਸ ਦੀਆਂ ਖਾਸ ਤੌਰ ਤੇ ਇਸ ਮਾਰਕੀਟ ਦੇ ਵਿੱਚ ਜਿੱਥੇ ਨੌਜਵਾਨ ਪੀੜ੍ਹੀ ਸ਼ਾਮ ਨੂੰ ਆਪਣੀਆਂ ਗੱਡੀਆਂ ਲੈ ਕੇ ਮਹਿੰਗੀਆਂ-ਵਹਿੰਗੀਆਂ ਗੱਡੀਆਂ ਲੈ ਕੇ ਜੇੜੀ ਮਾਰਦੇ ਆ ਤੇ ਉੱਥੇ ਹੀ ਹੁਣ ਇਸ ਗੇੜੀ ਰੂਟ ਤੇ ਪੁਲਿਸ ਦੀਆਂ ਗੱਡੀਆਂ ਘੁੰਮਦਿਆਂ ਹੋਈਆਂ ਨਜ਼ਰ ਆ ਰਹੀਆਂ ਨੇ ਤੁਸੀਂ ਦੇਖੋ ਇਹ ਪੁਲਿਸ ਦੀਆਂ ਗੱਡੀਆਂ ਨੇ ਔਰ ਇਸ ਮਾਰਕੀਟ ਦੇ ਵਿੱਚ ਗੱਡੀਆਂ ਘੁੰਮਦਿਆਂ ਹੋਈਆਂ ਨਜ਼ਰ ਆ ਰਹੀਆਂ ਨੇ ਤੇ ਖਾਸ ਤੌਰ ਤੇ ਅ ਨੌਜਵਾਨਾਂ ਦੀ ਗੱਲ ਕਰੀਏ ਤਾਂ ਇੱਕ ਉਤਸ਼ਾਹ ਹੈ ਅੱਜ ਦੇ ਦਿਨ ਨੂੰ ਲੈ ਕੇ ਪਰ ਨੌਜਵਾਨ ਵੀ ਡਰੇ ਹੋਏ ਨੇ ਭਾਵੇਂ ਉਹ ਕੁੜੀਆਂ ਹੋਣ ਭਾਵੇਂ ਮੁੰਡੇ ਹੋਣ ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਪੁਲਿਸ ਦੀਆਂ ਗੱਡੀਆਂ ਇਸ ਜਿਹੜੀ ਰੂਟ ਤੇ ਗੱਡੀਆਂ ਪੁਲਿਸ ਦੀਆਂ ਘੁੰਮਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਹੱਥ ਦੇ ਵਿੱਚ ਜਿਹੜੀਆਂ ਪੁਲਿਸ ਨੇ ਡਾਂਗਾ ਫੜੀਆਂ ਹੋਈਆਂ ਨੇ ਤੇ ਖਾਸ ਤੌਰ ਤੇ ਜਿਹੜੇ ਹੁੱਲੜਬਾਜ਼ ਨੇ ਉਹ ਕਿਸੇ ਵੀ ਤਰ੍ਹਾਂ ਦੀ ਹੁੱਲੜਬਾਜ਼ੀ ਨਾ ਕਰਨ ਪੁਲਿਸ ਵੱਲੋਂ ਤਿੱਖੀ ਨਜ਼ਰ ਰੱਖੀ ਜਾ ਰਹੀ ਹੈ ਐਸ ਐਚਓ ਨੇ ਮਟੌਰ ਥਾਣੇ ਦੇ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਜਿਹੜੀ ਕੋਸ਼ਿਸ਼ ਕਰਾਂਗੇ ਗੱਬਰ ਸਿੰਘ ਨੇ ਅਸੀਂ ਗੱਲਬਾਤ ਕਰਦੇ ਆ ਤਾਂ ਜਿਹੜੀ ਤਿੱਖੀ ਨਜ਼ਰ ਆ ਪੁਲਿਸ ਵੱਲੋਂ ਰੱਖੀ ਜਾ ਰਹੀ ਹੈ ਗੱਲਬਾਤ ਕਰਦੇ ਐਸਐਚਓ ਨੇ ਸਾਡੇ ਨਾਲ ਕਿਵੇਂ ਦੀ ਜਿਹੜੀ ਨਿਗਰਾਨੀ ਰੱਖੀ ਜਾ ਰਹੀ ਹੈ 3B2 ਦੀ ਮਾਰਕੀਟ ਐ ਇੱਥੇ ਅਕਸਰ ਹੀ ਰੌਣਕਾਂ ਲੱਗੀਆਂ ਨਜ਼ਰ ਆਉਂਦੀਆਂ ਨੇ ਪਰ ਅੱਜ ਹੋਲੀ ਦਾ ਤਿਉਹਾਰ ਐ ਕਿਵੇਂ ਜਿਹੜੀ ਨਜ਼ਰ ਰੱਖੀ ਜਾ ਰਹੀ ਹੈ ਤੁਹਾਡੇ ਵੱਲੋਂ ਦੇਖੋ ਜੀ ਹੁੱਲੜਬਾਜੀ ਤਾਂ ਬਰਦਾਸ਼ਤ ਨਹੀਂ ਹੋਣੀ ਨਾ ਕਰੀਏ ਨਾ ਕਰਨ ਦੇਣੀ ਇਹਨਾਂ ਨੂੰ ਠੀਕ ਆ ਸਾਡੇ ਅਫਸਰਾਂ ਵੱਲੋਂ ਸਪੈਸ਼ਲ ਹਦਾਇਤਾਂ ਕਿ ਕੋਈ ਵੀ ਹੁੱਲੜਵਾਜ ਬਖਸ਼ਣਾ ਨਹੀਂ ਹੈਗਾ ਕਿ ਆਹ ਹੋਲੀ ਦੇ ਤਿਹਾਰ ਤੇ ਅਗਲੇ ਖੁਸ਼ੀਆਂ ਭਰੇ ਤਿਹਾਰ ਆਪਣੇ ਪਰਿਵਾਰ ਚ ਮਨਾਉਣ ਜਦੋਂ ਕਿਸੇ ਦੂਜੇ ਨੂੰ ਪਰੇਸ਼ਾਨੀ ਹੁੰਦੀ ਆ ਫੇਰ ਹੁੱਲੜਵਾਜੀ ਹੁੰਦੀ ਆ ਇਹ ਰਸਤਾ ਸਾਰਾ ਬੰਦ ਕੀਤਾ ਹੈ ਮੈਂ ਦੇਖਿਆ ਬੈਰੀਕੇਡਿੰਗ ਕੀਤੀ ਹੋਈ ਆ ਚਾਰੇ ਪਾਸੇ ਮਾਰਕੀਟ ਬੰਦ ਤਾਂ ਇੱਥੇ ਆਪਣਾ ਆ ਕੇ ਮੁੜ ਕੇ ਇੱਥੇ ਕੋਈ ਨਸ਼ਾ ਕਰਕੇ ਆਊਗਾ ਕਿਸੇ ਨਾਲ ਲੜੂਗਾ ਇਸ ਕਰਕੇ ਆਪਣੇ ਇਹ ਪਰਿਵਾਰਕ ਤਿਹਾਰ ਆ ਪਰਿਵਾਰ ਨਾਲ ਮਨਾਉਣ ਇੱਥੇ ਦੂਜਾ ਗਰੁੱਪ ਦੂਜੇ ਗਰੁੱਪਾਂ ਨਾਲ ਕਰਕੇ ਫੇਰ ਲੜਾਈ ਹੁੰਦੀ ਆ ਉਹ ਵਾ ਇੱਥੇ ਨਾ ਹੋਣ ਦੇਣੀ ਆ ਨਾ ਹੋਈ ਆ ਕਦੇ ਇਸ ਕਰਕੇ ਕੱਲ ਬੱਚਿਆਂ ਆਪਣੀਆਂ ਕੁੜੀਆਂ ਔਰ ਆਪਣੇ ਆਪ ਚ ਮਨਾਉਣ ਇਸਤਿਹਾਰ ਕੋਈ ਗੱਲ ਨਹੀਂ ਮੈਂ ਇੱਥੇ ਦੇਖ ਰਿਹਾ ਕੁੜੀਆਂ ਵੀ ਲਗਾਤਾਰ ਪਹੁੰਚ ਰਹੀਆਂ ਨੇ ਗੱਡੀਆਂ ਦੇ ਵਿੱਚ ਮੁੰਡੇ ਵੀ ਪਹੁੰਚ ਰਹੇ ਨੇ ਇੱਥੇ ਅਕਸਰ ਘਟਨਾਵਾਂ ਵਾਪਰ ਜਾਂਦੀਆਂ ਨੇ ਤੁਹਾਡੇ ਵੱਲੋਂ ਕਿਵੇਂ ਨਜ਼ਰ ਰੱਖੀ ਜਾ ਰਹੀ ਹੈ ਔਰ ਕਿਵੇਂ ਸਮਝਾਇਆ ਜਾ ਰਿਹਾ ਇੱਥੇ ਸਰਦਾਰ ਸਾਹਿਬ ਕਿਹੜੀ ਇੱਕ ਸਾਲ ਦੇ ਵਿੱਚ ਕਿਹੜੀ ਘਟਨਾ ਵਾਪਰੀ ਹੈ ਮੈਨੂੰ ਦੱਸ ਦਿਓ ਨਾ ਤਾਂ ਕੋਈ ਵਾਪਰੀ ਹੈ ਨਾ ਵਾਪਰਨ ਦੇਣੀ ਆ ਪਿਛਲੀ ਹੋਲੀ ਨੂੰ ਮੈਂ ਇੱਥੇ ਸੀ ਹੁਣ ਵੀ ਇੱਥੇ ਆ ਠੀਕ ਆ ਇੱਕ ਸਿੰਗਲ ਵੀ ਵਾਰਦਾਤ ਨਹੀਂ ਹੋਈ ਨਾ ਹੋਣੀ ਆ ਕਿਉਂਕਿ ਅਸੀਂ ਪੂਰਾ ਮੁਸਤੈਦੀ ਨਾਲ ਲੱਗੇ ਹੋਏ ਆ ਠੀਕ ਹੈ ਜੀ ਮਾਰਕੀਟ ਅਸੀਂ ਕਿਵੇਂ ਜਾ ਰਿਹਾ ਤੁਹਾਡੇ ਵੱਲ ਤੁਸੀਂ ਮੈਂ ਦੇਖ ਰਿਹਾ ਹੱਥਾਂ ਦੇ ਵਿੱਚ ਡਾਂਗਾ ਵੀ ਫੜੀਆਂ ਇਹ ਤਾਂ ਸਿਰਫ ਤੇ ਸਿਰਫ ਇਹ ਮਾੜੇ ਬੰਦਿਆਂ ਨੂੰ ਦਿਖਾਉਣ ਨੂੰ ਆ ਜੀ ਠੀਕ ਹੈ ਜੀ ਇਹਦੇ ਡੰਡਾ ਫੜਿਆ ਡੰਡਾ ਮਾਰਨ ਲਈ ਨੂੰ ਨਹੀਂ ਹੈਗਾ ਇਹ ਸਿਰਫ ਦਿਖਾਉਣ ਨੂੰ ਆ ਕਿਸ ਨੇ ਓਲੰਗੜਾ ਕੀਤੀ ਹੈ ਸਵੇਰ ਦੀ ਕਿ ਹਾਂ ਲੰਗੜਾ ਜਿਹੜਾ ਕਰਦਾ ਕੋਈ ਟ੍ਰੈਫਿਕ ਤਿੰਨ ਤਿੰਨ ਜਾਨੇ ਚੜੇ ਆ ਉਹ ਬੌਂਡ ਕਰ ਰਹੇ ਆ ਫੁੱਲੜਵਾਜਾ ਅਸੀਂ ਰਾਉਂਡ ਅਪ ਕਰਕੇ ਨਾਲਲਾ ਦੀ ਥਾਣੇ ਭੇਜ ਰਹੇ ਆ ਜੀ ਉੱਥੇ ਸਾਡੀਆਂ ਟੀਮਾਂ ਬੈਠੀਆਂ ਜਿਹਦੇ ਬਾਕੀ ਛੋਟੇ ਬੱਚੇ ਆ 17 18 ਸਾਲ ਦੇ ਉਹਨਾਂ ਨੂੰ ਬੁਲਾ ਕੇ ਉਹਨਾਂ ਦੇ ਪੇਰੈਂਟਸ ਨੂੰ ਬੁਲਾਇਆ ਬੁਲਾ ਕੇ ਉਹਨਾਂ ਦੇ ਸਪੁਰਦ ਕਰਾਂਗੇ ਨਾਲੇ ਸਮਝਾਵਾਂਗੇ ਵੀ ਬੱਚਿਆਂ ਦੀ ਲਾਈਫ ਪਈ ਆ ਸਾਰੀ ਜੇ ਹੁਣੇ ਇਹਨਾਂ ਦੀ ਲਾਈਫ ਖਰਾਬ ਹੋ ਗਈ ਫਿਰ ਅੱਗੇ ਕੀ ਕਰਨਗੇ ਠੀਕ ਹੈ ਕਿਵੇਂ ਕਿਵੇਂ ਦੀ ਕਾਰਵਾਈ ਕਰ ਰਹੇ ਹੋ ਤੁਸੀਂ ਦੇਖੋ ਜੀ ਪ੍ਰिवेंशन ਐਕਸ਼ਨ ਹੈਗਾ ਤੇ ਉਹ ਦੇਖ ਲੈਣੇ ਆ ਬੱਚਿਆਂ ਦਾ ਅਸੀਂ ਤਾਂ ਚਾਹੁੰਦੇ ਆ ਵੀ ਫੜ ਕੇ ਰਾਉਂਡ ਅਪ ਕਰਕੇ ਪੇਰੈਂਟਸ ਨੂੰ ਬੁਲਾ ਕੇ ਇਹਨਾਂ ਦਾ ਦਿਨ ਗੱਢੀਏ ਕਿਉਂਕਿ ਇਹ ਕੋਈ ਨੁਕਸਾਨ ਆਪਣਾ ਕਰਨਗੇ ਜਾਂ ਕਿਸੇ ਦਾ ਕਰਨਗੇ ਇਸ ਕਰਕੇ ਪੇਰੈਂਟਸ ਲਈ ਪਬਲਿਕ ਲਈ ਅਸੀਂ ਫਾਇਦੇ ਦਾ ਹੀ ਕੰਮ ਕਰ ਰਹੇ ਆ ਠੀਕ ਹੈ ਜੀ ਉਹ ਇਹਨਾਂ ਦਾ ਨੁਕਸਾਨ ਨਹੀਂ ਕਰ ਰਹੇ ਜਿਹੜੇ ਜੋ ਬੱਚੇ ਤੇਜ਼ ਰਫਤਾਰੀ ਨਾਲ ਉਹਨਾਂ ਨੂੰ ਰੋਕਦੇ ਆ ਉਹਨਾਂ ਨੂੰ ਜੇ ਕਾਗਜ਼ ਪੱਤਰ ਨਹੀਂ ਹੈਗੇ ਮੋਟਰਸਾਈਕਲ ਖੜਾਰੇ ਬਾਂਡ ਕਰ ਰਹੇ ਆ ਬਾਕੀ ਬੱਚਿਆਂ ਨੂੰ ਬੁਲਾ ਕੇ ਉਹਨਾਂ ਦੇ ਪੇਰਾਂ ਨੂੰ ਉਹਨਾਂ ਦੇ ਹਵਾਲੇ ਕਰੀ ਜਾਂਦੇ ਆ ਜੇ ਨੁਕਸਾਨੇ ਹੋ ਗਿਆ ਬੱਚਿਆਂ ਦਾ ਫਿਰ ਪੇਰਾਂ ਨੇ ਕੀ ਖੱਟ ਲੈਣਗੇ ਜੀ ਦੱਸੋ ਖਾਸ ਤੌਰ ਤੇ ਮੁਹਾਲੀ ਨਿਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ ਜਿਨ੍ਹਾਂ ਦੇ ਮਾਪਿਆਂ ਦੇ ਬੱਚੇ ਜਿਹੜੇ ਨੇ ਉਹ ਇਸ ਤਰ੍ਹਾਂ ਇੱਥੇ ਹੋਲੀ ਮਨਾਉਣ ਦੇ ਲਈ ਪਹੁੰਚ ਰਹੇ ਮੈਂ ਸਾਰੇ ਪੇਰਾਂ ਨੂੰ ਇਹੀ ਮਤਲਬ ਕਹਿਣਾ ਚਾਹੁੰਦਾ ਵੀ ਤਿਹਾਰ ਆ ਖੁਸ਼ੀਆਂ ਦਾ ਤਿਹਾਰ ਆ ਪਰਿਵਾਰ ਚ ਮਨਾਉਣ ਠੀਕ ਆ ਬੱਚੇ ਜਦੋਂ ਬਾਹਰ ਆ ਰਹੇ ਆ ਫਿਰ ਗਰੁੱਪ ਦੇ ਵਿੱਚ ਜਾ ਕੇ ਕੋਈ ਗਰੁੱਪ ਦਾ ਇੱਕ ਬੰਦਾ ਵੀ ਹੁੱਲੜਬਾਜੀ ਕਰਨ ਲੱਗ ਗਿਆ ਤੇ ਸਾਰੇ ਗਰੁੱਪ ਆ ਜਿਹੜਾ ਮਾੜਾ ਕਹਿਲਾਇਆ ਜਾਊਗਾ ਜਿਹੜੀਆਂ ਫੈਮਲੀਆਂ ਆਈਆਂ ਅਸੀਂ ਫੈਮਲੀ ਨੂੰ ਕੁਝ ਨਹੀਂ ਕਹਦੇ ਫੈਮਲੀਆਂ ਆ ਰਹੀਆਂ ਲੇਡੀਜ਼ ਆ ਰਹੇ ਆ ਬੱਚੇ ਆ ਰਹੇ ਜਨ ਸਾਰੇ ਫੈਮਲੀ ਨਾਲ ਮਨਾਉਣ ਖੁਸ਼ੀਆਂ ਦਾ ਤਿਹਾਰ ਆ ਮਨਾਉਣ ਪਰ ਜਿਹੜੀ ਹੁੱਲੜਬਾਜੀ ਆ ਇਹ ਤਾਂ ਕੋਈ ਦੇਖੋ ਜੀ ਤਿਹਾਰ ਆ ਇਹ ਖੁਸ਼ੀ ਦਾ ਇਹ ਨਾ ਕਿ ਦੂਜੇ ਨੂੰ ਕਿਸੇ ਨੂੰ ਪਰੇਸ਼ਾਨ ਕਰਨਾ ਠੀਕ ਹੈ ਜੀ ਇਸ ਕਰਕੇ ਅਸੀਂ ਪ੍ਰੋਪਰ ਬੈਰੀਗੇਟਿੰਗ ਕੀਤੀ ਆ ਨਾਕੇ ਲਾਏ ਆ ਤੇ ਪਬਲਿਕ ਨੂੰ ਅਸੀਂ ਕਹ ਰਹੇ ਆ ਜਾਓ ਆਪਣਾ ਘਰੋ ਘਰ ਤਿਹ ਇਹ ਪਰਿਵਾਰਕ ਤਿਹਾਰਾ ਲੋਕਾਂ ਨੂੰ ਪਰੇਸ਼ਾਨ ਕਰਨ ਵਾਲਾ ਤਿਹਾਰ ਨਹੀਂ ਹੈਗਾ ਜੀ ਸ਼ੁਕਰੀਆ ਸੋ ਇਹ ਸਾਡੇ ਨਾਲ ਮਟੌਰ ਥਾਣੇ ਦੇ ਐਸ ਐਚ ਓ ਗੱਬਰ ਸਿੰਘ ਜੀ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਔਰ 3B2 ਮਾਰਕੀਟ ਦੀਆਂ ਇਹ ਤਸਵੀਰਾਂ ਨੇ ਜਿੱਥੇ ਪੁਲਿਸ ਚੌਕਸ ਨਜ਼ਰ ਆ ਰਹੀ ਹੈ ਔਰ ਗੱਡੀਆਂ ਦੇਖੋ ਤੁਸੀਂ ਕਿਸ ਤਰ੍ਹਾਂ ਇਸ ਮਾਰਕੀਟ ਦੇ ਵਿੱਚ ਘੁਮਾਈਆਂ ਜਾ ਰਹੀਆਂ ਨੇ ਤੇ ਔਰ ਇਹ ਸ਼ਰਾਰਤੀ ਅਨਸਰਾਂ ਤੇ ਖਾਸ ਤੌਰ ਤੇ ਧਿਆਨ ਰੱਖਿਆ ਜਾ ਰਿਹਾ ਹੈ ਕਿ ਕਿਸੇ ਵੀ ਤਰ੍ਹਾਂ ਦੀ ਹੁੱਲੜਬਾਜ਼ੀ ਸ਼ਰਾਰਤੀ ਅਨਸਰ ਨਾ ਕਰਦੇ ਹੋਏ ਨਜ਼ਰ ਆਣ ਤਾਂ ਬੈਰੀਕੇਟਿੰਗ ਮਾਰਕੀਟ ਦੇ ਵਿੱਚ ਚਾਰੇ ਪਾਸੇ ਕੀਤੀ ਹੋਈ ਹੈ ਇੱਕ ਇਸ ਪਾਸੇ ਦੀ ਤਸਵੀਰ ਦਿਖਾਵਾਂਗੇ ਇਹ ਵੀ ਪੁਲਿਸ ਵੱਲੋਂ ਬੈਰੀਕੇਡਿੰਗ ਕੀਤੀ ਹੋਈ ਹੈ ਔਰ ਵੱਡੀ ਫੋਰਸ 3B2 ਮਾਰਕੀਟ ਦੇ ਵਿੱਚ ਪੁਲਿਸ ਦੀ ਨਜ਼ਰ ਆ ਰਹੀ ਆ ਔਰ ਇੱਕ ਪਾਸੇ ਦੀਆਂ ਇਹ ਤਸਵੀਰਾਂ ਬੈਰੀਕੇਡਿੰਗ ਦੀਆਂ ਔਰ ਇਸ ਦੇ ਬਿਲਕੁਲ ਸਾਹਮਣੇ ਜਿੱਥੋਂ ਗੱਡੀਆਂ ਨੌਜਵਾਨ ਜਾਂ ਜੋ ਵੀ ਇੱਥੇ ਘੁੰਮਣ ਆਂਦਾ ਉਹਨਾਂ ਵੱਲੋਂ ਇੱਥੋਂ ਕਾਰ ਪਾਰਕਿੰਗ ਕੀਤੀ ਜਾਂਦੀ ਹੈ ਤਾਂ ਇਹ ਰਸਤਾ ਐਂਟ੍ਰੈਂਸ ਦਾ ਹੈ ਤੇ ਇਸ ਰਸਤੇ ਨੂੰ ਵੀ ਪੂਰੀ ਤਰ੍ਹਾਂ ਬੰਦ ਕੀਤਾ ਹੋਇਆ ਹਾਲਾਂਕਿ ਨੌਜਵਾਨ ਦੇ ਵਿੱਚ ਇਹ ਡਰ ਦਾ ਮਾਹੌਲ ਹੈ ਕਿ ਜਿਸ ਤਰੀਕੇ ਨਾਲ ਪੁਲਿਸ ਵੱਲੋਂ ਚੌਕਸੀ ਵਰਤੀ ਜਾ ਰਹੀ ਹੈ ਪਰ ਪੁਲਿਸ ਦਾ ਇਹੋ ਕਹਿਣਾ ਹੈ ਕਿ ਜੇ ਹੋਲੀ ਦਾ ਤਿਉਹਾਰ ਮਨਾਉਣਾ ਹੈ ਤਾਂ ਉਹ ਆਪਣੇ ਪਰਿਵਾਰ ਦੇ ਨਾਲ ਰਲ ਕੇ ਮਨਾਉਣ ਇਸ ਤਰ੍ਹਾਂ ਮਾਰਕੀਟ ਦੇ ਵਿੱਚ ਆ ਕੇ ਕਿਸੇ ਵੀ ਤਰ੍ਹਾਂ ਦੀ ਹੁੱਲੜਬਾਜ਼ੀ ਨਾ ਕਰਨ ਤਾਂ ਤੁਸੀਂ ਦੇਖੋ ਇਹਨਾਂ ਤਸਵੀਰਾਂ ਦੇ ਵਿੱਚ ਇਹ ਗੱਡੀਆਂ ਨੂੰ ਰੋਕ ਕੇ ਤਲਾਸ਼ੀ ਵੀ ਕਿੱਧਰ ਪਾਸੇ ਦੀਆਂ ਤੁਸੀਂ ਤਸਵੀਰਾਂ ਦੇਖ ਰਹੇ ਹੋ ਪਰ ਪੰਜਾਬ ਟੀਵੀ ਤੇ ਔਰ ਇਸ ਦੇ ਨਾਲ ਹੀ ਜਿਹੜਾ ਦੂਸਰੇ ਪਾਸੇ ਰਸਤਾ ਹੈ ਕੈਮਰਾਮੈਨ ਜਸ਼ਨ ਨੂੰ ਕਹਾਂਗਾ ਉਹ ਵੀ ਤਸਵੀਰਾਂ ਜਿਹੜੀਆਂ ਦਿਖਾਈਆਂ ਜਾਣ ਇਹ ਕੈਮਰੇ ذریعے ਤੁਸੀਂ ਦੇਖ ਸਕਦੇ ਹੋ ਦੂਜੇ ਪਾਸੇ ਵੀ ਜਿਹੜਾ ਰਸਤਾ ਹੈ ਉੱਥੇ ਵੀ ਪੁਲਿਸ ਨੇ ਬੈਰੀਗੇਡਿੰਗ ਕਰਕੇ ਪੱਕੇ ਤੌਰ ਤੇ ਰਸਤਾ ਬੰਦ ਕੀਤਾ ਹੋਇਆ ਔਰ ਉਸ ਦੇ ਸਾਹਮਣੇ ਜਿਹੜਾ ਰਸਤਾ ਤਰੀਬੀ ਟੂ ਦੀ ਬੈਕ ਸਾਈਡ ਤੇ ਜਾਂਦਾ ਉੱਥੇ ਵੀ ਬੈਰੀਕੇਡਿੰਗ ਕੀਤੀ ਹੋਈ ਹੈ ਔਰ ਇੱਕ ਹੋਰ ਤੁਹਾਨੂੰ ਤਸਵੀਰ ਜਿਹੜੀ ਦਿਖਾਨੇ ਆ ਕਿ ਜਿਹੜਾ ਇੱਕ ਹੋਰ ਰਸਤਾ ਉੱਥੇ ਵੀ ਬੈਰੀਕੇਟਿੰਗ ਕੀਤੀ ਹੋਈ ਹੈ ਤੇ ਚਾਰੇ ਪਾਸੇ ਬੈਰੀਕੇਟਿੰਗ ਪੁਲਿਸ ਨੇ ਕੀਤੀ ਹੋਈ ਹੈ ਤਾਂ ਜੋ ਕਿਸੇ ਵੀ ਤਰ੍ਹਾਂ ਦੀ ਹੁੱਲੜਬਾਜ਼ੀ ਨਾ ਹੋਵੇ ਔਰ ਗੱਡੀਆਂ ਪੁਲਿਸ ਦੀਆਂ ਖਾਸ ਤੌਰ ਤੇ ਇਸ ਮਾਰਕੀਟ ਦੇ ਵਿੱਚ ਜਿੱਥੇ ਨੌਜਵਾਨ ਪੀੜ੍ਹੀ ਸ਼ਾਮ ਨੂੰ ਆਪਣੀਆਂ ਗੱਡੀਆਂ ਲੈ ਕੇ ਮਹਿੰਗੀਆਂ ਵਹਿੰਗੀਆਂ ਗੱਡੀਆਂ ਲੈ ਕੇ ਗੇੜੀ ਮਾਰਦੇ ਆ ਤੇ ਉੱਥੇ ਹੀ ਹੁਣ ਇਸ ਗੇੜੀ ਰੂਟ ਤੇ ਪੁਲਿਸ ਦੀਆਂ ਗੱਡੀਆਂ ਘੁੰਮਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਤੁਸੀਂ ਦੇਖੋ ਇਹ ਪੁਲਿਸ ਦੀਆਂ ਗੱਡੀਆਂ ਨੇ ਔਰ ਇਸ ਮਾਰਕੀਟ ਦੇ ਵਿੱਚ ਗੱਡੀਆਂ ਘੁੰਮਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਤੇ ਖਾਸ ਤੌਰ ਤੇ ਨੌਜਵਾਨਾਂ ਦੀ ਗੱਲ ਕਰੀਏ ਤਾਂ ਇੱਕ ਉਤਸ਼ਾਹ ਹੈ ਅੱਜ ਦੇ ਦਿਨ ਨੂੰ ਲੈ ਕੇ ਪਰ ਨੌਜਵਾਨ ਵੀ ਡਰੇ ਹੋਏ ਨੇ ਭਾਵੇਂ ਉਹ ਕੁੜੀਆਂ ਹੋਣ ਭਾਵੇਂ ਮੁੰਡੇ ਹੋਣ ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਪੁਲਿਸ ਦੀਆਂ ਗੱਡੀਆਂ ਇਸ ਗੇੜੀ ਰੂਟ ਤੇ ਗੱਡੀਆਂ ਪੁਲਿਸ ਦੀਆਂ ਘੁੰਮਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਹੱਥ ਦੇ ਵਿੱਚ ਜਿਹੜੀਆਂ ਪੁਲਿਸ ਨੇ ਡਾਂਗਾ ਫੜੀਆਂ ਹੋਈਆਂ ਨੇ ਤੇ ਖਾਸ ਤੌਰ ਤੇ ਜਿਹੜੇ ਹੁੱਲੜਬਾਜ਼ ਨੇ ਉਹ ਕਿਸੇ ਵੀ ਤਰ੍ਹਾਂ ਦੀ ਹੁੱਲੜਬਾਜ਼ੀ ਦਾ ਕਰਨ ਪੁਲਿਸ ਵੱਲੋਂ ਤਿੱਖੀ ਨਜ਼ਰ ਰੱਖੀ ਜਾ ਰਹੀ ਹੈ ਐਸ ਐਚਓ ਨੇ ਮਟੋਰ ਥਾਣੇ ਦੇ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਜਿਹੜੀ ਕੋਸ਼ਿਸ਼ ਕਰਾਂਗੇ ਗੱਬਰ ਸਿੰਘ ਨੇ ਅਸੀਂ ਗੱਲਬਾਤ ਕਰਦੇ ਆ ਤਾਂ ਜਿਹੜੀ ਤਿੱਖੀ ਨਜ਼ਰ ਹੈ ਪੁਲਿਸ ਵੱਲੋਂ ਰੱਖੀ ਜਾ ਰਹੀ ਹੈ ਗੱਲਬਾਤ ਕਰਦੇ ਐਸ ਐਚਓ ਨੇ ਸਾਡੇ ਨਾਲ ਕਿਵੇਂ ਦੀ ਜਿਹੜੀ ਨਿਗਰਾਨੀ ਰੱਖੀ ਜਾ ਰਹੀ ਹੈ 3B2 ਦੀ ਮਾਰਕੀਟ ਹੈ ਇੱਥੇ ਅਕਸਰ ਹੀ ਰੌਣਕਾਂ ਲੱਗੀਆਂ ਨਜ਼ਰ ਆਉਂਦੀਆਂ ਨੇ ਪਰ ਅੱਜ ਹੋਲੀ ਦਾ ਤਿਉਹਾਰ ਹੈ ਕਿਵੇਂ ਜਿਹੜੀ ਨਜ਼ਰ ਰੱਖੀ ਜਾ ਰਹੀ ਹੈ ਤੁਹਾਡੇ ਵੱਲੋਂ ਦੇਖੋ ਜੀ ਹੁੱਲੜਬਾਜੀ ਤਾਂ ਬਰਦਾਸ਼ਤ ਨਹੀਂ ਹੋਣੀ ਨਾ ਕਰੀਏ ਨਾ ਕਰਨ ਦੇਣੀ ਇਹਨਾਂ ਨੂੰ ਠੀਕ ਹੈ ਸਾਡੇ ਅਫਸਰਾਂ ਵੱਲੋਂ ਸਪੈਸ਼ਲ ਹਦਾਇਤਾਂ ਕਿ ਕੋਈ ਵੀ ਹੁੱਲੜਵਾਜ ਬਖਸ਼ਣਾ ਨਹੀਂ ਹੈਗਾ ਕਿਉਂਕਿ ਆਹ ਹੋਲੀ ਦੇ ਤਿਹਾਰ ਤੇ ਅਗਲੇ ਖੁਸ਼ੀਆਂ ਭਰੇ ਤਿਹਾਰ ਆਪਣੇ ਪਰਿਵਾਰ 'ਚ ਮਨਾਉਣ ਜਦੋਂ ਕਿਸੇ ਦੂਜੇ ਨੂੰ ਪਰੇਸ਼ਾਨੀ ਹੁੰਦੀ ਆ ਫਿਰ ਹੁੱਲੜਬਾਜੀ ਹੁੰਦੀ ਆ ਇਹ ਰਸਤਾ ਸਾਰਾ ਬੰਦ ਕੀਤਾ ਹੈ ਮੈਂ ਦੇਖਿਆ ਬੈਰੀਕੇਡਿੰਗ ਕੀਤੀ ਹੋਈ ਆ ਚਾਰੇ ਪਾਸੇ ਮਾਰਕੀਟ ਬੰਦ ਤਾਂ ਇੱਥੇ ਆਪਣਾ ਆ ਕੇ ਉੜ ਕੇ ਇੱਥੇ ਕੋਈ ਨਸ਼ਾ ਕਰਕੇ ਆਊਗਾ ਕਿਸੇ ਨਾਲ ਲੜੂਗਾ ਇਸ ਕਰਕੇ ਆਪਣੇ ਇਹ ਪਰਿਵਾਰਕ ਤਿਹਾਰ ਹੈ ਪਰਿਵਾਰ ਨਾਲ ਮਨਾਉਣ ਇੱਥੇ ਦੂਜਾ ਗਰੁੱਪ ਦੂਜੇ ਗਰੁੱਪਾਂ ਨਾਲ ਕਰਕੇ ਫਿਰ ਲੜਾਈ ਹੁੰਦੀ ਆ ਉਹ ਵਾ ਇੱਥੇ ਨਾ ਹੋਣ ਦੇਣੀ ਆ ਨਾ ਹੋਈ ਆ ਕਦੇ ਇਸ ਕਰਕੇ ਕੱਲ ਬੱਚਿਆਂ ਆਪਣੀਆਂ ਕੁੜੀਆਂ ਹੋਰ ਆਪਣੇ ਆਪਸ ਮਨਾਉਣ ਤਿਹਾਰ ਕੋਈ ਗੱਲ ਨਹੀਂ ਮੈਂ ਤੇ ਦੇਖ ਰਿਹਾ ਕੁੜੀਆਂ ਵੀ ਲਗਾਤਾਰ ਪਹੁੰਚ ਰਹੀਆਂ ਨੇ ਇਹ ਗੱਡੀਆਂ ਦੇ ਵਿੱਚ ਮੁੰਡੇ ਵੀ ਪਹੁੰਚ ਰਹੇ ਨੇ ਇੱਥੇ ਅਕਸਰ ਘਟਨਾਵਾ ਵਾਪਰ ਜਾਂਦੀਆਂ ਨੇ ਤੁਹਾਡੇ ਵੱਲੋਂ ਕਿਵੇਂ ਨਜ਼ਰ ਰੱਖੀ ਜਾ ਰਹੀ ਆ ਔਰ ਕਿਵੇਂ ਸਮਝਾਇਆ ਜਾ ਰਿਹਾ ਇੱਥੇ ਸਰਦਾਰ ਸਾਹਿਬ ਕਿਹੜੀ ਇੱਕ ਸਾਲ ਦੇ ਵਿੱਚ ਕਿਹੜੀ ਘਟਨਾ ਵਾਪਰੀ ਹੈ ਮੈਨੂੰ ਦੱਸ ਦੋ ਨਾ ਤਾਂ ਕੋਈ ਵਾਪਰੀ ਹੈ ਨਾ ਵਾਪਰਨ ਦੇਣੀ ਆ ਪਿਛਲੀ ਹੋਲੀ ਨੂੰ ਮੈਂ ਇੱਥੇ ਸੀ ਹੁਣ ਵੀ ਇੱਥੇ ਆ ਠੀਕ ਆ ਇੱਕ ਸਿੰਗਲ ਵੀ ਵਾਰਦਾਤ ਨਹੀਂ ਹੋਈ ਨਾ ਹੋਣੀ ਆ ਕਿਉਂਕਿ ਅਸੀਂ ਪੂਰਾ ਮੁਸਤੈਦੀ ਨਾਲ ਲੱਗੇ ਹੋਏ ਆ ਠੀਕ ਹੈ ਜੀ ਮਾਰਕੀਟ ਅਸੀਂ ਕਿਵੇਂ ਜਾ ਰਿਹਾ ਤੁਹਾਡੇ ਵੱਲ ਤੁਸੀਂ ਮੈਂ ਦੇਖ ਰਿਹਾ ਹੱਤਾਂ ਦੇ ਵੇ ਡਾਂਗਾ ਵੀ ਫੜਿਆ